ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਅਲਸੀ ਦੀਆਂ ਪਿੰਨੀਆਂ, ਉਹ ਵੀ ਬਿਨਾਂ ਘਿਓ ਤੋਂ। ਤੇ ਇਹ ਪਿੰਨੀਆਂ ਅਸੀਂ ਆਪਣੇ ਘਰ ਵਿੱਚ ਬਜ਼ੁਰਗਾਂ ਵਾਸਤੇ ਬਣਾ ਰਹੇ ਹਾਂ, ਜੋ ਕਿ ਦੇਸੀ ਘਿਓ ਨਹੀਂ ਖਾ ਸਕਦੇ। ਇਸ ਲਈ ਉਹਨਾਂ ਵਾਸਤੇ ਦੇਸੀ ਘਿਓ ਤੋਂ ਬਿਨਾਂ ਹੀ ਅਸੀਂ ਪਿੰਨੀਆਂ ਤਿਆਰ ਕਰਾਂਗੇ ਤੇ ਬਿਲਕੁਲ ਸੌਫਟ ਪਿੰਨੀਆਂ ਬਣ ਕੇ ਤਿਆਰ ਹੋਣਗੀਆਂ। ਜਦੋਂ ਇਹ ਪਿੰਨੀਆਂ ਠੰਡੀਆਂ ਵੀ ਹੋ ਜਾਣਗੀਆਂ ਤਾਂ ਬਿਲਕੁਲ ਸੌਫਟ ਬਣੀਆਂ ਰਹਿਣਗੀਆਂ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਚਲੋ ਫਿਰ ਇਹ ਫਟਾਫਟ ਇਹ ਪਿੰਨੀਆਂ ਬਣਾਉਣੀਆਂ ਸ਼ੁਰੂ ਕਰਦੇ ਹਾਂ। ਪਿੰਨੀਆਂ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਅਸੀਂ ਭੁੰਨਾਂਗੇ ਅਲਸੀ, ਤੇ ਇੱਥੇ ਮੈਂ ਅੱਧਾ ਕਿਲੋ ਅਲਸੀ ਲਈ ਹੈ, ਯਾਨੀ ਕਿ ਪੰਜ ਸੌ ਗ੍ਰਾਮ, ਤੇ ਅਲਸੀ ਬਿਲਕੁਲ ਸਾਫ਼ ਸੁਥਰੀ ਲਈ ਮੈਂ। ਜੇ ਤੁਹਾਡੀ ਅਲਸੀ ਵਿੱਚ ਕੋਈ ਕੰਕਰ ਵਗੈਰਾ ਹੋਵੇ ਤਾਂ ਤੁਸੀਂ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਹੀ ਯੂਜ਼ ਕਰਨਾ ਆ। ਤੇ ਦਸ ਮਿੰਟ ਲਈ ਅਸੀਂ ਅਲਸੀ ਨੂੰ ਭੁੰਨਾਂਗੇ। ਜਦੋਂ ਇਹਦੇ ਵਿੱਚੋਂ ਤਿੜਕਣ ਦੀ ਆਵਾਜ਼ ਆਉਣ ਲੱਗ ਜੇ, ਮਤਲਬ ਅਲਸੀ ਦੇ ਵਿੱਚੋਂ ਆਵਾਜ਼ ਆਉਣੀ ਸ਼ੁਰੂ ਹੋ ਜਾਂਦੀ ਹੈ ਜਦੋਂ ਇਹ ਭੁੱਜ ਜਾਂਦੀ ਹੈ, ਤਾਂ ਹਲਕੀ ਜਿਹੀ ਇਹਦੇ ਵਿੱਚ ਚਮਕ ਵੀ ਆ ਜਾਂਦੀ ਹੈ ਤੇ ਕਲਰ ਵੀ ਥੋੜ੍ਹਾ ਜਿਹਾ ਡਾਰਕ ਹੋ ਜਾਂਦਾ ਹੈ। ਗੈਸ ਦੀ ਫਲੇਮ ਨੂੰ ਬਿਲਕੁਲ ਲੋ ਤੇ ਕਰਕੇ ਅਸੀਂ ਅਲਸੀ ਨੂੰ ਭੁੰਨਣਾ ਹੈ। ਇੱਥੇ ਅਲਸੀ ਭੁੱਜ ਕੇ ਤਿਆਰ ਆ ਤੇ ਗੈਸ ਦੀ ਫਲੇਮ ਨੂੰ ਬੰਦ ਕਰਕੇ ਕਿਸੇ ਪਲੇਟ ਵਿੱਚ ਇਹਨੂੰ ਕੱਢ ਲਾਂਗੇ। ਦੁਬਾਰਾ ਉਸੇ ਕੜਾਈ ਵਿੱਚ ਅਸੀਂ ਇੱਕ ਚਮਚ ਪਾਵਾਂਗੇ ਦੇਸੀ ਘਿਓ ਦਾ, ਕਿਉਂਕਿ ਮੈਂ ਗੂੰਦਾਂ ਨੂੰ ਫਰਾਈ ਕਰਨਾ ਹੈ, ਇਸ ਕਰਕੇ ਮੈਂ ਇੱਕ ਚਮਚ ਘਿਓ ਦਾ ਯੂਜ਼ ਕੀਤਾ ਹੈ। ਤੁਸੀਂ ਜੇ ਗੂੰਦਾ ਨਹੀਂ ਪਾਉਣਾ ਚਾਹੁੰਦੇ ਤਾਂ ਤੁਸੀਂ ਇਹਨੂੰ ਸਕਿਪ ਕਰ ਸਕਦੇ ਹੋ ਇਸ ਸਟੈਪ ਨੂੰ। ਤੇ ਦੋ ਤਿੰਨ ਚਮਚ ਇੱਥੇ ਮੈਂ ਚਾਰੇ ਗੂੰਦਾਂ ਦੇ ਲਏ ਨੇ ਤੇ ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਫਰਾਈ ਕਰਾਂਗੇ। ਘਿਓ ਦਾ ਯੂਜ਼ ਇੱਥੇ ਮੈਂ ਘੱਟ ਕੀਤਾ ਆ। ਤੁਸੀਂ ਚਾਹੋ ਤੇ ਜ਼ਿਆਦਾ ਘਿਓ ਵਿੱਚ ਵੀ ਗੂੰਦਾਂ ਨੂੰ ਫਰਾਈ ਕਰ ਸਕਦੇ ਹੋ। ਮੈਂ ਇਹਦੇ ਵਿੱਚ ਘਿਓ ਪਾਉਣਾ ਨਹੀਂ ਸੀ ਚਾਹੁੰਦੀ, ਪਰ ਸਿਰਫ ਗੂੰਦਾਂ ਨੂੰ ਫਰਾਈ ਕਰਨ ਵਾਸਤੇ ਘਿਓ ਪਾਇਆ ਆ। ਤੇ ਸਿਰਫ ਇੱਕ ਚਮਚ ਘਿਓ ਵਿੱਚ ਹੀ ਅਸੀਂ ਸਾਰੀਆਂ ਗੂੰਦਾਂ ਨੂੰ ਫਰਾਈ ਕਰ ਲਾਂਗੇ। ਉਲਟ ਪੁਲਟ ਕਰਦੇ ਹੋਏ ਅਸੀਂ ਗੂੰਦਾਂ ਨੂੰ ਚੰਗੀ ਤਰ੍ਹਾਂ ਇੱਥੇ ਫਰਾਈ ਕਰ ਲੈਣਾ ਆ। ਤੇ ਦੋ ਕੁ ਮਿੰਟਾਂ ਵਿੱਚ ਹੀ ਗੂੰਦਾਂ ਚੰਗੀ ਤਰ੍ਹਾਂ ਫਰਾਈ ਹੋ ਜਾਣਗੀਆਂ ਤੇ ਫਿਰ ਅਸੀਂ ਇਹਨਾਂ ਨੂੰ ਕੱਢ ਲਵਾਂਗੇ ਇੱਕ ਪਲੇਟ ਵਿੱਚ। ਤੇ ਉਸੇ ਕੜਾਈ ਵਿੱਚ ਹੁਣ ਅਸੀਂ ਪਾਵਾਂਗੇ ਫੂਲ ਮਖਾਣੇ। ਛੋਟਾ ਪੈਕਟ ਇੱਥੇ ਮੈਂ ਲਿਆ ਹੈ ਫੂਲ ਮਖਾਣਿਆਂ ਦਾ, ਸੱਠ ਗ੍ਰਾਮ ਦਾ ਇਹ ਪੈਕਟ ਹੈ। ਤੇ ਮਖਾਣਿਆਂ ਨੂੰ ਵੀ ਅਸੀਂ ਚੰਗੀ ਤਰ੍ਹਾਂ ਇੱਥੇ ਭੁੰਨਾਂਗੇ ਘਿਓ ਤੋਂ ਬਿਨਾਂ ਹੀ। ਜਿਵੇਂ ਕਿ ਸਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਫੂਲ ਮਖਾਣਿਆਂ ਵਿੱਚ ਕਾਫੀ ਜ਼ਿਆਦਾ ਪੌਸ਼ਟਿਕ ਤੱਤ ਪਾਏ ਜਾਂਦੇ ਨੇ, ਜੋ ਕਿ ਸਾਡੇ ਬਲੱਡ ਸ਼ੂਗਰ ਨੂੰ ਕੰਟਰੋਲ ਕਰਦੇ ਨੇ, ਵਜ਼ਨ ਘਟਾਉਣ ਵਿੱਚ ਮਦਦ ਕਰਦੇ ਨੇ ਤੇ ਕਾਫੀ ਜ਼ਿਆਦਾ ਮਾਤਰਾ ਵਿੱਚ ਇਹਦੇ ਵਿੱਚ ਕੈਲਸ਼ੀਅਮ ਹੁੰਦਾ ਕਿ ਜੋ ਕਿ ਸਾਡੀਆਂ ਹੱਡੀਆਂ ਨੂੰ ਕਾਫੀ ਜ਼ਿਆਦਾ ਮਜ਼ਬੂਤ ਕਰਦਾ ਹੈ ਤੇ ਬਜ਼ੁਰਗਾਂ ਵਾਸਤੇ ਫੂਲ ਮਖਾਣੇ ਬਹੁਤ ਜ਼ਿਆਦਾ ਵਧੀਆ ਹੁੰਦੇ ਨੇ। ਤੇ ਚਾਰ ਪੰਜ ਮਿੰਟ ਵਿੱਚ ਇਹ ਫੂਲ ਮਖਾਣੇ ਚੰਗੀ ਤਰ੍ਹਾਂ ਭੁੱਜ ਜਾਂਦੇ ਨੇ। ਇੱਥੇ ਫੂਲ ਮਖਾਣੇ ਭੁੱਜ ਕੇ ਤਿਆਰ ਆ। ਇੱਥੇ ਅਸੀਂ ਇੱਕ ਪੀਸ ਤੋੜ ਕੇ ਦੇਖਾਂਗੇ। ਇਹ ਦੇਖੋ, ਜਿਵੇਂ ਜਦੋਂ ਟੁੱਟ ਜਾਂਦਾ ਹੈ ਇੱਦਾਂ, ਤਾਂ ਉਦੋਂ ਫੁੱਲ ਮਖਾਣੇ ਚੰਗੀ ਤਰ੍ਹਾਂ ਭੁੱਜ ਜਾਂਦੇ ਨੇ ਤੇ ਇਹਨਾਂ ਨੂੰ ਵੀ ਅਸੀਂ ਇੱਕ ਬੋਲ ਦੇ ਵਿੱਚ ਕੱਢ ਲਵਾਂਗੇ। ਉਸੇ ਕੜਾਈ ਵਿੱਚ ਹੁਣ ਇੱਕ ਕੌਲੀ ਅਸੀਂ ਛੋਟੀ ਕੌਲੀ ਕਣਕ ਦੇ ਆਟੇ ਦੀ ਪਾ ਦਾਂਗੇ। ਤੁਸੀਂ ਚਾਹੋ ਤੇ ਕਣਕ ਦਾ ਆਟਾ ਸਕਿਪ ਕਰ ਸਕਦੇ ਹੋ, ਪਰ ਇੱਕ ਕੌਲੀ ਆਟੇ ਦਾ ਇੱਥੇ ਯੂਜ਼ ਕਰਾਂਗੇ ਤੇ ਬਿਲਕੁਲ ਵੀ ਇਹਦੇ ਵਿੱਚ ਅਸੀਂ ਘਿਓ ਨਹੀਂ ਪਾਉਣਾ, ਸੁੱਕਾ ਹੀ ਆਟੇ ਨੂੰ ਭੁੰਨਾਂਗੇ। ਤੇ ਜਦੋਂ ਆਟੇ ਦਾ ਕਲਰ ਹਲਕਾ ਚੇਂਜ ਹੋ ਜਾਵੇ, ਉਦੋਂ ਅਸੀਂ ਬਾਕੀ ਚੀਜ਼ਾਂ ਦੇ ਵਿੱਚ ਐਡ ਕਰਾਂਗੇ।
ਤੇ ਆਟਾ ਜਦੋਂ ਚੰਗੀ ਤਰ੍ਹਾਂ ਭੁੱਜ ਜਾਵੇ, ਉਦੋਂ ਅਸੀਂ ਇਹਦੇ ਵਿੱਚ ਪਾਵਾਂਗੇ ਇੱਕ ਛੋਟਾ ਪੈਕਟ ਮਗਜ। ਚਾਰੇ ਮਗਜ ਇੱਥੇ ਮੈਂ ਲਏ ਨੇ, ਛੋਟਾ ਪੈਕਟ ਯਾਨੀ ਕਿ ਚਾਲੀ ਗ੍ਰਾਮ ਇਹ ਮਗਜ਼ ਨੇ। ਤੇ ਆਟੇ ਦੇ ਨਾਲ ਹੀ ਅਸੀਂ ਇਹਨਾਂ ਨੂੰ ਭੁੰਨ ਲੈਣਾ ਜਦੋਂ ਆਟਾ ਭੁੱਜ ਜਾਵੇ। ਤੇ ਆਟਾ ਕਾਫੀ ਜ਼ਿਆਦਾ ਇੱਥੇ ਗਰਮ ਹੈ ਤੇ ਵੱਖਰਾ ਸਾਨੂੰ ਇੱਥੇ ਮਗਜ਼ਾਂ ਨੂੰ ਭੁੰਨਣ ਦੀ ਲੋੜ ਨਹੀਂ ਹੈ। ਤੇ ਜਦੋਂ ਮਗਜ਼ ਵੀ ਚੰਗੀ ਤਰ੍ਹਾਂ ਭੁੱਜ ਜਾਣ, ਉਦੋਂ ਅਸੀਂ ਇੱਥੇ ਗੈਸ ਦੀ ਫਲੇਮ ਨੂੰ ਬੰਦ ਕਰਕੇ ਤੇ ਇਸ ਆਟੇ ਨੂੰ ਰੱਖ ਦਾਂਗੇ ਸਾਈਡ ਤੇ। ਕਿਉਂਕਿ ਗੂੰਦਾਂ ਦੀ ਕੁਆਂਟਿਟੀ ਘੱਟ ਹੈ, ਇਸ ਕਰਕੇ ਥੋੜ੍ਹੀ ਜਿਹੀ ਅਲਸੀ ਵਿੱਚ ਗੂੰਦਾਂ ਨੂੰ ਪਾ ਕੇ ਉਹਨੂੰ ਵੀ ਚੰਗੀ ਤਰ੍ਹਾਂ ਉਹਨਾਂ ਦਾ ਪਾਊਡਰ ਬਣਾ ਲਵਾਂਗੇ। ਤੇ ਉਸ ਤੋਂ ਬਾਅਦ 'ਚ ਅਸੀਂ ਉਹ ਵੀ ਪੀਸੀਆਂ ਹੋਈਆਂ ਗੂੰਦਾਂ, ਅਲਸੀ, ਸਾਰਾ ਕੁਛ ਅਸੀਂ ਇਹਦੇ ਵਿੱਚ ਮਿਕਸ ਕਰ ਲਵਾਂਗੇ। ਨਾਲ ਹੀ ਅਸੀਂ ਇੱਥੇ ਜਿਹੜੇ ਫੂਲ ਮਖਾਣੇ ਵੀ ਪੀਸ ਕੇ ਰੱਖੇ ਸੀ, ਉਹ ਵੀ ਇਹਦੇ ਵਿੱਚ ਐਡ ਕਰ ਦੇਵਾਂਗੇ। ਤੇ ਹੁਣ ਸਾਰੀਆਂ ਚੀਜ਼ਾਂ ਨੂੰ ਅਸੀਂ ਚੰਗੀ ਤਰ੍ਹਾਂ ਇੱਥੇ ਮਿਕਸ ਕਰ ਲੈਣਾ ਆ। ਇੱਥੇ ਸਾਡਾ ਸਾਰਾ ਮਿਕਸਚਰ ਤਿਆਰ ਹੋ ਗਿਆ ਅਲਸੀ ਦੀਆਂ ਪਿੰਨੀਆਂ ਦਾ। ਤੇ ਬਿਲਕੁਲ ਇੱਕ ਚਮਚ ਹੀ ਅਸੀਂ ਇਹਦੇ ਵਿੱਚ ਘਿਓ ਪਾਇਆ ਆ। ਤੇ ਹੁਣ ਅਸੀਂ ਇਹਦੇ ਵਿੱਚ ਜਿਹੜਾ ਮਿੱਠਾ ਪਾਉਣਾ, ਯਾਨੀ ਕਿ ਜਿਹੜੀ ਚਾਸ਼ਨੀ ਬਣਾਉਣੀ ਹੈ, ਉਹਦੀ ਅਸੀਂ ਤਿਆਰੀ ਕਰਦੇ ਹਾਂ। ਤੇ ਇੱਥੇ ਮੈਂ ਲਿਆ ਆ ਗੁੜ, ਜਿਹਨੂੰ ਮੈਂ ਛੋਟਾ ਛੋਟਾ ਕੱਟ ਲਿਆ ਆ। ਤੇ ਤਿੰਨ ਸੌ ਗ੍ਰਾਮ ਅਸੀਂ ਇਹਦੇ ਵਿੱਚ ਗੁੜ ਪਾਵਾਂਗੇ। ਪੰਜ ਸੌ ਗ੍ਰਾਮ ਅਲਸੀ ਸੀ, ਇੱਕ ਕੌਲੀ ਅਸੀਂ ਉਹਦੇ ਵਿੱਚ ਆਟਾ ਪਾਇਆ ਤੇ ਥੋੜ੍ਹੇ ਜਿਹੇ ਫੂਲ ਮਖਾਣੇ ਸੀ, ਉਸ ਹਿਸਾਬ ਨਾਲ ਤਿੰਨ ਸੌ ਗ੍ਰਾਮ ਇੱਥੇ ਮੈਂ ਗੁੜ ਲੈ ਲਿਆ। ਤੇ ਉਹਨੂੰ ਇੱਕ ਪਤੀਲੀ ਵਿੱਚ ਪਾ ਕੇ ਨਾਲ ਹੀ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਇੱਕ ਕੱਪ ਪਾਣੀ ਦਾ। ਤੇ ਇਹਨੂੰ ਅਸੀਂ ਗੁੜ ਨੂੰ ਖੁਰਨ ਤੱਕ ਪਹਿਲਾਂ ਵੇਟ ਕਰਾਂਗੇ, ਉਸ ਤੋਂ ਬਾਅਦ 'ਚ ਅਸੀਂ ਇਹਦੀ ਚਾਸ਼ਨੀ ਤਿਆਰ ਕਰਨੀ ਹੈ। ਕਿਸੇ ਵੀ ਤਰ੍ਹਾਂ ਦੀ ਅਸੀਂ ਇਹਦੇ ਵਿੱਚ ਤਾਰ ਨਹੀਂ ਬਣਾਉਣੀ। ਜਦੋਂ ਗੁੜ ਪਾਣੀ ਵਿੱਚ ਚੰਗੀ ਤਰ੍ਹਾਂ ਘੁਲ ਜਾਵੇ, ਉਸ ਤੋਂ ਬਾਅਦ ਅਸੀਂ ਦੇਖਾਂਗੇ ਇੱਕ ਛੋਟਾ ਜਿਹਾ ਪੀਸ ਵੀ ਨਹੀਂ ਇਹਦੇ ਵਿੱਚ ਹੋਣਾ ਚਾਹੀਦਾ। ਇੱਕ ਹਲਕੇ ਹਲਕੇ ਛੋਟੇ ਛੋਟੇ ਪੀਸ ਹੈਗੇ ਨੇ ਗੁੜ ਦੇ, ਉਹਨਾਂ ਨੂੰ ਵੀ ਅਸੀਂ ਚੰਗੀ ਤਰ੍ਹਾਂ ਮੈਲਟ ਹੋਣ ਦੇਣਾ ਹੈ। ਜਦੋਂ ਗੁੜ ਚੰਗੀ ਤਰ੍ਹਾਂ ਮੈਲਟ ਹੋ ਜਾਵੇ, ਸਿਰਫ ਇੱਕ ਮਿੰਟ ਵਾਸਤੇ ਅਸੀਂ ਉਸ ਤੋਂ ਬਾਅਦ 'ਚ ਚਾਸ਼ਨੀ ਨੂੰ ਪਕਾਉਣਾ ਹੈ। ਉਸ ਤੋਂ ਬਾਅਦ 'ਚ ਅਸੀਂ ਗੈਸ ਦੀ ਫਲੇਮ ਨੂੰ ਕਰ ਦੇਣਾ ਬੰਦ। ਕਿਸੇ ਵੀ ਤਰ੍ਹਾਂ ਦੀ ਤੇ ਤਾਰ ਦੀ ਚਾਸ਼ਨੀ ਨਹੀਂ ਬਣਾਵਾਂਗੇ, ਨਹੀਂ ਤਾਂ ਪਿੰਨੀਆਂ ਕਾਫੀ ਜ਼ਿਆਦਾ ਹਾਰਡ ਬਣ ਕੇ ਤਿਆਰ ਹੋਣਗੀਆਂ। ਇਸ ਤਰੀਕੇ ਨਾਲ ਪਿੰਨੀਆਂ ਬਣਾਓਗੇ ਤਾਂ ਪਿੰਨੀਆਂ ਬਹੁਤ ਜ਼ਿਆਦਾ ਸੌਫਟ ਬਣਨਗੀਆਂ, ਚਾਹੇ ਜਿੰਨੀਆਂ ਮਰਜ਼ੀ ਉਹ ਠੰਡੀਆਂ ਹੋ ਜਾਣ, ਤੁਸੀਂ ਬੜੇ ਆਰਾਮ ਨਾਲ ਉਹਨਾਂ ਨੂੰ ਖਾ ਸਕਦੇ ਹੋ। ਖਾਸ ਕਰਕੇ ਬਜ਼ੁਰਗ ਬੜੇ ਆਰਾਮ ਨਾਲ ਉਹਨਾਂ ਪਿੰਨੀਆਂ ਨੂੰ ਖਾ ਸਕਦੇ ਨੇ। ਇੱਥੇ ਗੈਸ ਦੀ ਫਲੇਮ ਨੂੰ ਬੰਦ ਕਰਨ ਤੋਂ ਬਾਅਦ 'ਚ ਅਸੀਂ ਥੋੜ੍ਹੀ ਜਿਹੀ ਕਿਸ਼ਮਿਸ਼ ਪਾਵਾਂਗੇ ਇਸ ਮਿਕਸਚਰ ਦੇ ਵਿੱਚ ਜਿਹੜਾ ਅਸੀਂ ਤਿਆਰ ਕੀਤਾ ਸੀ, ਤੇ ਨਾਲ ਹੀ ਅਸੀਂ ਇੱਥੇ ਚਾਸ਼ਨੀ ਵੀ ਪਾ ਦਾਂਗੇ ਛਾਣ ਕੇ। ਚਾਸ਼ਨੀ ਨੂੰ ਛਾਣਨਾ ਬਹੁਤ ਜ਼ਰੂਰੀ ਹੈ, ਕਿਉਂਕਿ ਮਿੱਟੀ ਵਗੈਰਾ ਹੁੰਦੀ ਹੈ ਗੁੜ ਵਿੱਚ, ਉਹ ਸਾਰੀ ਨਿਕਲ ਜਾਂਦੀ ਹੈ ਇਸ ਤਰੀਕੇ ਨਾਲ। ਤੇ ਚਾਸ਼ਨੀ ਨੂੰ ਪਾਉਣ ਤੋਂ ਬਾਅਦ 'ਚ ਅਸੀਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ ਫਟਾਫਟ, ਕਿਉਂਕਿ ਚਾਸ਼ਨੀ ਇੱਥੇ ਬਹੁਤ ਜ਼ਿਆਦਾ ਗਰਮ ਆ ਤੇ ਆਟਾ ਬਿਲਕੁਲ ਠੰਡਾ ਆ। ਜਿਹੜਾ ਮਿਕਸਚਰ ਅਸੀਂ ਤਿਆਰ ਕੀਤਾ ਆ, ਆਟਾ, ਅਲਸੀ, ਮਖਾਣੇ ਵਗੈਰਾ ਸਭ ਕੁਝ ਠੰਡਾ ਹੋ ਗਿਆ ਚੰਗੀ ਤਰ੍ਹਾਂ।
ਤੇ ਇਸ ਕਰਕੇ ਇਹ ਮਿਕਸਚਰ ਜ਼ਿਆਦਾ ਗਰਮ ਨਹੀਂ ਹੋਏਗਾ। ਇੱਕ ਵਾਰੀ ਚਮਚ ਦੇ ਨਾਲ ਮਿਕਸ ਕਰਕੇ ਉਸ ਤੋਂ ਬਾਅਦ 'ਚ ਅਸੀਂ ਆਪਣੇ ਹੱਥਾਂ ਨਾਲ ਇਹਨਾਂ ਨੂੰ ਮਿਕਸ ਕਰ ਸਕਦੇ ਹਾਂ, ਜ਼ਿਆਦਾ ਗਰਮ ਨਹੀਂ ਹੋਣਗੇ। ਤੇ ਫਟਾਫਟ ਅਸੀਂ ਇਹਨਾਂ ਦੀਆਂ ਪਿੰਨੀਆਂ ਵੱਟ ਲਵਾਂਗੇ। ਥੋੜ੍ਹਾ ਥੋੜ੍ਹਾ ਪੋਰਸ਼ਨ ਲੈਂਦੇ ਹੋਏ ਆਪਣੇ ਹਿਸਾਬ ਨਾਲ ਤੁਸੀਂ ਜਿੰਨੀਆਂ ਕੁ ਪਿੰਨੀਆਂ ਦਾ ਸਾਈਜ਼ ਜਿੰਨਾ ਕੁ ਬਣਾਉਣਾ ਹੋਵੇ, ਉਸ ਹਿਸਾਬ ਨਾਲ ਤੁਸੀਂ ਪਿੰਨੀਆਂ ਬਣਾ ਸਕਦੇ ਹੋ। ਤੇ ਜ਼ਿਆਦਾ ਵੱਡਾ ਸਾਈਜ਼ ਨਹੀਂ ਰੱਖਾਂਗੇ ਪਿੰਨੀਆਂ ਦਾ, ਛੋਟੀਆਂ ਛੋਟੀਆਂ ਪਿੰਨੀਆਂ ਬਣਾਵਾਂਗੇ। ਇਹ ਦੇਖੋ, ਇਸ ਤਰੀਕੇ ਨਾਲ ਅਸੀਂ ਸਾਰੀਆਂ ਪਿੰਨੀਆਂ ਇੱਥੇ ਬਣਾ ਕੇ ਤਿਆਰ ਕਰ ਲਾਂਗੇ। ਲਓ ਜੀ, ਇੱਥੇ ਸਾਰੀਆਂ ਪਿੰਨੀਆਂ ਅਸੀਂ ਵੱਟ ਲਈਆਂ ਤੇ ਬਹੁਤ ਸਵਾਦ ਪਿੰਨੀਆਂ ਬਣਦੀਆਂ ਨੇ ਬਿਨਾਂ ਘਿਓ ਤੋਂ ਵੀ। ਜ਼ਰੂਰ ਇੱਕ ਵਾਰੀ ਟਰਾਈ ਕਰਕੇ ਦੇਖਿਓ। ਤੇ ਬਹੁਤ ਜ਼ਿਆਦਾ ਸੌਫਟ ਪਿੰਨੀਆਂ ਬਣ ਕੇ ਤਿਆਰ ਹੁੰਦੀਆਂ ਨੇ, ਠੰਡੀਆਂ ਹੋਣ ਤੇ ਵੀ ਇਹ ਬਿਲਕੁਲ ਵੀ ਹਾਰਡ ਨਹੀਂ ਹੋਣਗੀਆਂ। ਇੱਕ ਵਾਰੀ ਜ਼ਰੂਰ ਇਸ ਤਰੀਕੇ ਨਾਲ ਬਣਾ ਕੇ ਦੇਖਿਓ ਅਲਸੀ ਦੀਆਂ ਪਿੰਨੀਆਂ। ਤੇ ਕਿਵੇਂ ਦਾ ਲੱਗਾ ਅੱਜ ਦਾ ਇਹ ਪਿੰਨੀਆਂ ਬਣਾਉਣ ਦਾ ਤਰੀਕਾ, ਮੈਨੂੰ ਜ਼ਰੂਰ ਦੱਸਣਾ ਕਮੈਂਟਸ ਵਿੱਚ। ਤੇ ਵੀਡੀਓ ਚੰਗਾ ਲੱਗਾ ਹੋਵੇ ਇਹਨੂੰ ਲਾਈਕ ਤੇ ਸ਼ੇਅਰ ਵੀ ਕਰਨਾ ਤੇ ਮੇਰੇ ਚੈਨਲ Love mini kitchen ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।